ਇਹ ਗੁਰਮਨ ਹੋਣੀ ਇਹਨਾਂ ਨੂੰ ਘਾਹ ਕਹਿੰਦੇ ਆ, ਕਹਿੰਦੇ ਕਿੰਨੀ ਛੇਤੀ ਵੱਡੇ ਹੋ ਗਿਆ ਘਾਹ ਜਿਹਾ। ਇਹ ਯੰਤਰ ਇਹਨਾਂ ਨੂੰ ਪਤਾ ਨਹੀਂ ਬਾਲਣ ਵਾਲਾ ਹੁੰਦਾ ਆ, ਇਹਨੂੰ ਘਾਹ ਦੱਸਦੇ ਆ। ਇਹ ਯੰਤਰ ਹੁੰਦਾ ਆ, ਇਹ ਬਾਲਣ ਦੇ ਕੰਮ ਆ ਜਾਂਦਾ ਆ। ਤੇ ਬੰਨਿਆਂ ਤੇ ਗਏ ਬੀਜ ਹੋ ਜਾਂਦਾ, ਜਿਹੜੇ ਤੇ ਪਾਣੀ ਟੁੱਟਣ ਦਾ ਡਰ ਆ ਉਸ ਬੰਨਿਆਂ ਤੇ ਬੀਜ ਹੋ ਜਾਂਦਾ ਇਹ। ਤੇ ਨਾਲੇ ਤਾਂ ਪਾਣੀ ਟੁੱਟਣ ਤੋਂ ਬਚਾਅ ਹੋ ਜਾਂਦਾ, ਨਾਲੇ ਬਾਲਣ ਹੋ ਜਾਂਦਾ ਤੇ ਬੱਕਰੀਆਂ ਨੂੰ ਫਾਇਦਾ ਹੋ ਜਾਂਦਾ ਆ। ਬੱਕਰੀਆਂ ਨੇ ਖਾ ਜਾਣਾ ਇਹ ਵੱਢਣ ਲੱਗੇ। ਇਹ ਬੱਕਰੀਆਂ ਵਾਲਿਆਂ ਨੇ ਵੱਢ ਦੇਣਾ ਆ, ਉਹਨੇ ਖਾ ਜਾਣਾ ਆ ਬੱਕਰੀਆਂ ਨੇ।
ਆਂਟੀ ਟਰੋਫੀ ਲੈ ਕੇ ਜਾਂਦੀ ਸੀ।
ਆਹੋ, ਇਹ ਨਹੀਂ ਫੇਰ ਸ਼ਿਫਟ ਕਰਨਾ ਨਾ ਆਪਣਾ ਕਮਰਾ, ਇਹਨੀ ਹੁਣ ਖੂਹ ਤੇ ਰਹਿਣਾ ਆ।
ਅਮਰ ਭਾ ਦੀ ਸੀਗੀ।
ਹਾਂ, ਇਹ ਕ੍ਰਿਕਟ ਖੇਡਦਾ ਨਾ ਮੁੰਡਾ।
ਆਹੋ।
ਉਹ ਟਰੋਫੀ ਠੀਕ ਆ, ਕ੍ਰਿਕਟ ਵਾਲੀ ਟਰੋਫੀ ਸੀ।
ਆਹੋ, ਟਰੋਫੀ ਦੇਖਿਆ ਏਡੀ ਸੀਗੀ।
ਹਾਂ, ਬਹੁਤ ਵੱਡੀ ਸੀ, ਵਧੀਆ ਖੇਡਦਾ ਉਹ ਤਾਂ। ਹਾਂ, ਚਲੋ। ਪਰ ਉੱਦਾਂ ਹੁਣ ਕੋਰਸ ਵੀ ਕਰਨ ਲੱਗ ਪਿਆ ਵਿੱਚ। ਪਰ ਨੈਸ਼ਨਲ ਤੱਕ ਫਿਰ ਇੱਦਾਂ ਪਹੁੰਚ ਨਹੀਂ ਪਾਉਂਦੇ ਕਈ ਬੱਚੇ, ਕਿਉਂਕਿ ਹੁਣ ਵਿੱਚ ਕੰਮ ਵੀ ਕਰਨਾ ਪੈ ਜਾਂਦਾ ਆ। ਤੇ ਆਪਾਂ ਹੁਣ ਆ ਗਏ ਆ ਜੀ ਮੇਨ ਰੋਡ ਦੇ ਲਾਗੇ।
ਅੱਜ ਮੌਸਮ ਵਧੀਆ ਹੋਇਆ, ਮੀਂਹ ਪੈ
ਮੌਸਮ ਤਾਂ ਵਧੀਆ ਆ ਅੱਜ। ਅੱਜ ਚਾਰ ਕੁ ਦਿਨ ਹੋ ਗਏ ਆ, ਉੱਦਾਂ ਮੀਂਹ ਪੈ ਜਾਂਦਾ ਇੱਕ ਦਿਨ ਛੱਡ ਕੇ। ਤੇ ਪਰ ਉਹਨਾਂ ਦੂਜੇ ਇਲਾਕਿਆਂ ਲਈ ਔਖਾ ਆ ਜਿੱਥੇ ਹੁਣ ਹੜ੍ਹ ਆਏ ਹੋ ਆ। ਜਿੱਦਾਂ ਗੁਰਦਾਸਪੁਰ ਇਲਾਕਾ ਆ, ਹਰੀਕੇ ਆ, ਉੱਥੇ ਪਾਣੀ ਬਹੁਤ ਆਇਆ ਆ। ਉੱਥੇ ਉੱਦਾਂ ਨੁਕਸਾਨ ਜਿਹੜਾ ਹੋਣਾ ਹੋਇਆ ਆ ਉਹ ਤਾਂ, ਪਰ ਕਈ ਹੁਣ ਉਹ ਉੱਥੇ ਸੇਵਾ ਲਈ ਵੀ ਗਏ ਹੋ ਆ, ਕਈ ਮੁੰਡੇ ਉੱਦਾਂ ਗਏ ਹੋ ਆ ਸੇਵਾ ਲਈ। ਤੇ
ਐਂਡ ਜਿੱਧਰ ਵੀ ਬਾੜ ਆਵੇ, ਪੰਜਾਬੀ ਹਮੇਸ਼ਾ ਅੱਗੇ ਹੁੰਦੇ ਆ।
ਹਾਂ।
ਜਦ ਹੁਣ ਪੰਜਾਬ 'ਚ ਬਾੜ ਆਈ ਆ ਤਾਂ ਕੋਈ ਨਹੀਂ ਅੱਗੇ ਆਇਆ, ਨਾ ਸਰਕਾਰਾਂ ਨੇ ਕੁਛ ਕੀਤਾ ਆ।
ਉਹ ਫੇਰ ਹੁਣ ਜਿੱਦਾਂ ਸੰਸਥਾਵਾਂ ਵੀ ਲੱਗੀਆਂ ਆ, ਸੰਸਥਾਵਾਂ ਆਪਣੀ ਥਾਂ 'ਤੇ ਲੱਗੀਆਂ ਆ।
ਪਰ ਉਹ ਵੀ ਸਿੱਖਾਂ ਦੀਆਂ ਹੀ ਆ।
ਹਾਂ, ਸਰਕਾਰਾਂ ਦਾ ਚੱਲਦਾ ਆ, ਇੱਦਾਂ ਹੀ ਟਾਈਮ ਬਾਅਦ ਫੇਰ ਉਹ ਕਰਦੇ ਆ, ਪਰ ਸਰਕਾਰਾਂ ਨੇ ਵੀ ਦੇ ਮੁਆਵਜ਼ਾ ਨਹੀਂ ਚੱਜ ਨਾਲ ਮਿਲਦਾ, ਗੱਲ ਤਾਂ ਇਹ ਆ।
ਹੂੰ।
ਜਿਹੜੀ ਫਸਲਾਂ ਖਰਾਬ ਹੋ ਗਈਆਂ, ਉਹ ਪੈਸੇ ਪੂਰੇ ਥੋੜ੍ਹਾ ਮਿਲਣੇ ਆ।
ਹੂੰ।
ਉਹਨਾਂ ਨੂੰ ਬਹੁਤ ਮੁਸ਼ਕਿਲ ਲੱਗਣਾ ਆ। ਇੱਕ 2023 ਦੇ ਵਿੱਚ ਵੀ ਜਿੱਦਾਂ ਆ ਗਏ ਸੀਗੇ ਹੜ੍ਹ, ਉਹ ਤਾਂ ਆ 2025, ਜਿਨ੍ਹਾਂ ਦਾ ਦੋ ਵਾਰੀ ਨੁਕਸਾਨ ਹੋ ਜਾਣਾ ਆ,
ਹੂੰ। ਹੂੰ।
ਉਹ ਤਾਂ ਉੱਠ ਨਹੀਂ ਹੋਣੇ। ਉਹ ਤਾਂ ਫਿਰ ਮੁਸ਼ਕਿਲ ਆ ਬਹੁਤ ਜ਼ਿਆਦਾ ਆ ਉੱਠਣਾ ਆ।
ਹੂੰ।
ਪਰ ਫਿਰ ਵੀ ਆਪਣੇ ਇਲਾਕੇ ਉੱਦਾਂ ਬਹੁਤ ਵਧੀਆ ਆ।
ਹੂੰ।
ਬਾਕੀਆਂ ਨਾਲੋਂ ਆਪਾਂ ਚੰਗੀ ਥਾਂ 'ਤੇ ਬੈਠੇ ਹਾਂ।
ਨੇੜੇ ਤੇੜੇ ਕੋਈ ਦਰਿਆ ਹੈ ਨਹੀਂ।
ਆਪਣੇ ਸਤਲੁਜ ਆ ਜਿੱਦਾਂ, ਉਹ ਥੋੜ੍ਹਾ ਦੂਰ ਪੈ ਜਾਂਦਾ ਆ।
ਆ ਉਹ ਦੂਰ ਆ।
ਅਤੇ ਉੱਧਰ ਨੂੰ ਇਲਾਕਾ ਉਹ ਨੀਵਾਂ ਆ, ਆਪਾਂ ਉੱਚੇ ਪਾਸੇ ਵਾਲੇ ਹਾਂ।
ਹੂੰ ਹੂੰ ਹੂੰ।
ਅਤੇ ਪਰ ਫਿਰ ਵੀ
ਹੂੰ।
ਸਹੀ ਆ। ਜਿੱਦਾਂ ਹੁਣ ਆਪਣੇ ਆ ਝੋਨੇ ਏਡੇ ਹੋ ਗਏ, ਉਹਨਾਂ ਦੇ ਵੀ ਹੌਲ ਪੈਂਦੇ ਹੋਣੇ ਆ।
ਰੋਂਦੇ ਆ, ਕਈਆਂ ਦੇ ਤਾਂ ਘਰ ਵੀ ਢੱਠ ਗਏ ਪਾਣੀ ਨਾਲ।
ਕਈਆਂ ਦੇ ਆਪਣੇ ਕਿਤੇ ਨੀਂਹ 'ਚ ਵੀ ਪਾਣੀ ਪੈ ਜਾਵੇ, ਉਹ ਵੀ ਦੇਖੀਦਾ ਵੀ ਨੀਂਹ 'ਚ ਪਾਣੀ ਪੈ ਗਿਆ ਆ।
ਹੂੰ। ਹੂੰ।
ਅਤੇ ਉਹਨਾਂ ਦੇ ਤਾਂ ਘਰ ਨੀਹਾਂ 'ਚ ਹਰੇਕ ਸਾਲ ਪਾਣੀ ਪੈ ਜਾਂਦਾ ਆ।
ਹੂੰ।
ਅਤੇ ਉਹ ਦੇਖ ਲੈ ਕੀ ਹਾਲ ਹੋਇਆ ਹੋਊਗਾ।
ਹੂੰ।
ਚਲੋ ਇੱਦਾਂ ਆ, ਅਗਲੇ ਸਾਲ
ਯਾਰ ਭਰਾਵਾ, ਮੱਛਰ ਪੈ ਗਏ ਮੇਰੇ।
ਵਧੀਆ ਆਵੇ, ਉਹਨਾਂ ਲਈ ਵੀ ਸੁੱਖ ਰਵੇ, ਸੁੱਖ ਸ਼ਾਂਤੀ ਰਵੇ।
ਹੂੰ।
ਤਾਂ
ਇਸ ਵਾਰ ਉੱਧਰ ਜ਼ਿਆਦਾ ਹੀ ਹੜ੍ਹ ਆ ਗਿਆ।
ਇਸ ਵਾਰ ਪਾਣੀ ਜ਼ਿਆਦਾ ਆਇਆ ਉੱਦਾਂ।
ਹੜ੍ਹ ਸੱਚ ਕਹਿਤਾ ਪਾਣੀ।
ਹੜ੍ਹ ਹੀ ਹੜ੍ਹ
ਨਹੀਂ, ਅੱਗੇ ਹੜ੍ਹ ਨਹੀਂ ਆਉਂਦਾ।
ਆਉਂਦੇ ਤਾਂ ਹੈਗੇ ਅੱਗੇ ਤੋਂ ਬਹੁਤ ਚਿਰ ਹੋ ਗਿਆ ਆ।
ਹੂੰ।
ਅੱਗੇ ਨਹੀਂ ਇੱਦਾਂ ਪਾਣੀ ਆਇਆ, ਹੁਣ ਦੋ ਕੁ ਵਾਰੀ ਆਇਆ।
ਹੂੰ।
ਅੱਗੇ ਚਿਰ ਹੋ ਗਿਆ, 88 ਵਿੱਚ ਆਇਆ ਸੀਗਾ।
ਹੂੰ। ਹੂੰ।
ਉਦੋਂ ਤਾਂ ਅਸੀਂ ਵੀ ਛੋਟੇ ਸੀਗੇ।
ਹੂੰ।
ਸਾਡੇ ਮੇਰੇ ਜਨਮ ਤੋਂ ਇੱਕ ਸਾਲ ਬਾਅਦ ਆਇਆ।
ਹੈਂ?
ਹਾਂ।
ਇੱਧਰ ਨਹੀਂ ਆਇਆ ਹੋਣਾ ਫਿਰ।
ਆਪਣੇ ਉਹ ਸਾਲ ਆਪਣੇ ਜਿਹੜਾ ਆਪਾਂ ਜਿੱਥੇ ਬੇੜਾ ਨਹੀਂ ਤਾਰਨ ਜਾਈਦਾ ਝੰਡੀ ਪੀਰ, ਉਸ ਇਲਾਕੇ ਦੇ ਵਿੱਚ ਆਇਆ ਸੀਗਾ ਪਾਣੀ।
ਹਾਂਜੀ। ਹੂੰ ਹੂੰ।
ਹਾਂ, ਉਸ ਇਲਾਕੇ ਦੇ ਵਿੱਚ ਮੌ ਸਾਹਿਬ, ਉਹ ਜਿੱਦਾਂ ਨੀਵੇਂ ਪਿੰਡ ਆ।
ਹੂੰ ਹੂੰ ਹੂੰ।
ਆਪਣੇ ਜਿੱਦਾਂ ਏਰੀਏ 'ਚ ਉੱਥੇ ਆਇਆ ਸੀਗਾ। ਤੇ ਆਪਣੇ ਵੀ ਸੀਗਾ, ਪਰ ਆਪਣੇ ਥੋੜ੍ਹਾ ਇੱਦਾਂ ਪਾਣੀ ਨਹੀਂ, ਉਹ ਪਾਣੀ ਨਹੀਂ ਆਇਆ ਸੀ ਦਰਿਆ ਵਾਲਾ।
ਹਾਂ ਹਾਂ।
ਮੀਂਹਾਂ ਵਾਲਾ ਹੀ ਸੀਗਾ। ਤੇ ਆਪਣੇ ਦਰਿਆ ਤੋਂ ਬਚਾਅ ਆ।
ਐਂਡ ਹੁਣ ਜਿਹੜਾ ਉਹ ਬਾਜ਼ਾਰ ਨਹੀਂ ਗਾ ਵਿੱਚ ਜਦੋਂ ਆਪਾਂ ਹਾਈਵੇ ਤੋਂ ਥੱਲੇ ਉਤਰਦੇ ਆ, ਜਿੱਦਾਂ ਮਿੱਲ ਤੋਂ ਜਿਹੜਾ ਹਾਈਵੇ ਆਪਣੇ ਵੱਲ ਨੂੰ ਆਉਂਦਾ, ਉਧਰੋਂ ਬੱਸ ਸਟੈਂਡ ਵੱਲ ਨੂੰ ਥੱਲੇ ਨਹੀਂ ਉਤਰਦੇ ਹੈਗੇ, ਇੱਕ ਤਾਂ ਬੱਸ ਸਟੈਂਡ ਇੱਧਰਲੇ ਪਾਸੇ ਆ, ਇੱਕ ਇੱਧਰਲੇ ਪਾਸੇ, ਆਪਾਂ ਬਾਜ਼ਾਰ ਜਿਹੇ 'ਚ ਉਧਰ ਨੂੰ ਨਾਲੀ ਵੜਦੇ, ਜਿਹੜੀ ਬਾਜ਼ਾਰ ਨੂੰ ਗਲੀ ਜਿਹੀ ਆ, ਉਹ ਜਿੱਧਰੋਂ ਮੇਰੇ ਬੂਟ ਲਏ ਸੀ, ਤੁਸੀਂ ਵੀ ਲਏ ਸੀ, ਉਧਰ ਵੀ ਬਾੜ ਆਈ।
ਹੂੰ ਹੂੰ। ਹਾਂ ਹਾਂ।
ਉਹ ਬਾੜ ਨਹੀਂ, ਜਿੱਦਾਂ ਪਾਣੀ ਬਹੁਤ ਭਰਿਆ ਆ।
ਉਹ ਪਾਣੀ ਫਿਰ ਉਹ ਥਾਂ ਇੱਕ ਨੀਵਾਂ ਆ, ਇੱਕ ਸੀਵਰੇਜ ਉਹ ਪਹਿਲਾਂ ਦੇ ਹਿਸਾਬ ਨਾਲ ਪਏ ਹੋਆ।
ਉਹ ਨੀਵਾਂ ਥਾਂ। ਹੂੰ ਹੂੰ।
ਉਹ ਉਦੋਂ ਜਿੱਦਾਂ ਆਬਾਦੀ ਘੱਟ ਸੀਗੀ, ਉਹ ਪੈਪ ਛੋਟੇ ਸੀਵਰੇਜ ਪਏ ਹੋਆ।
ਹੂੰ
ਹੁਣ ਜਿੱਦਾਂ ਵੱਡੇ ਪੈਣਗੇ, ਫਿਰ ਪਾਣੀ ਦਾ ਨਿਕਾਸ ਜ਼ਿਆਦਾ ਹੋਣਾ ਆ।
ਹਾਂਜੀ। ਹੂੰ।
ਉਹਦੇ ਕਰਕੇ ਆ, ਸੀਵਰੇਜ ਦੇ ਕਰਕੇ ਆ। ਉੱਦਾਂ ਤਾਂ ਠੀਕ ਆ ਤੇ ਬਾਕੀ ਤਾਂ ਸਹੀ ਆ।
ਹੂੰ।
ਇੱਦਾਂ ਆ, ਇਹਨੇ ਆਏ ਨੇ ਵੀ ਬਹੁਤ ਛੇਤੀ ਦੇਖ ਲੈ ਟਰੈਕਟਰ ਚਲਾਉਣ ਲੱਗਾ।
ਹੂੰ।
ਇਹ ਸੁਖਵੀਰ ਦਾ ਮੁੰਡਾ।
ਹੂੰ।
ਜਿੱਦਾਂ ਹੁਣ ਇਹ ਉਮਰ ਦੇ ਹਿਸਾਬ ਨਾਲ ਬਹੁਤ ਛੇਤੀ, ਜਿੱਦਾਂ ਇਹਦਾ ਡੈਡੀ ਹੈ ਨਹੀਂ ਕਰਕੇ ਛੇਤੀ ਟਰੈਕਟਰ ਚਲਾਉਣ ਲੱਗ ਪਿਆ।
ਹੂੰ।
ਤੇ ਬਾਕੀ ਇੱਦਾਂ ਹੁਣ ਉੱਧਰ ਜਿੱਦਾਂ ਹੁਣ ਪਾਣੀ ਆਇਆ ਆ ਵੀ ਛੇਤੀ ਸਾਫ਼ ਹੋ ਜਾਵੇ ਤਾਂ ਵਧੀਆ ਆ।
ਹੂੰ।
ਤੇ ਉਹਨਾਂ ਲਈ ਵਧੀਆ ਆ, ਪਰ ਜਿੱਦਾਂ ਹੁਣ ਕਿਸੇ ਨੂੰ ਬੋਲਣਾ ਚਾਹੀਦਾ ਸੀ।
ਹੂੰ ਹੂੰ। ਜਿਹੜੇ ਵੱਡੇ ਵੱਡੇ ਯੂਟਿਊਬਰ ਹੁੰਦੇ ਆ ਜਾਂ ਵੱਡੇ ਬੰਦੇ ਹੁੰਦੇ ਆ, ਜਿੱਦਾਂ ਉਹਨਾਂ ਦਾ ਨਾਂ, ਆਹੋ ਆਹੋ, ਹਨਾ, ਉਹ ਵੀ ਨਹੀਂ ਕੁਛ ਕਰਦੇ ਹੈਗੇ ਹਾਲੇ ਤਾਂ।
ਜਾਂ ਕੋਈ ਫੇਮਸ ਆ, ਜਾਂ ਕੁਛ ਕਰ ਸਕਦੇ ਆ, ਉਹ ਨਹੀਂ ਵੀ ਹਲੇ ਨਾ ਬੋਲੇ ਹੀ ਆ ਨਾ ਕੁਛ ਕੀਤਾ ਹੀ ਆ, ਹਨਾ, ਕਰਨਾ ਚਾਹੀਦਾ ਸੀਗਾ।
ਹੂੰ।
ਤੇ ਪਰ ਸੰਸਥਾਵਾਂ ਤੇ ਮੁੰਡੇ ਹੋਰ ਕੰਮ ਕਰਦੇ ਆ। ਚਲੋ ਆਪਾਂ ਤਾਂ ਇਹੀ ਕਹਿੰਦੇ ਅੱਗੇ ਤੋਂ ਆਉਣ ਵਾਲੇ ਸਾਲ ਉਹਨਾਂ ਲਈ ਵਧੀਆ ਹੋਵੇ, ਫਸਲਬਾੜੀ ਉਹਨਾਂ ਦੀ ਚੰਗੀ ਹੋਵੇ, ਉਹਨਾਂ ਦਾ ਵੀ ਵਧੀਆ ਸਿਸਟਮ ਚੱਲੇ।
ਹੂੰ।
ਤੇ ਚਲੋ ਠੀਕ ਹੈ, ਆਪਾਂ ਫਿਰ ਮਿਲਦੇ ਆਪਾਂ ਅਗਲੇ ਬਲੌਗ 'ਚ। ਤਦ ਤੱਕ ਲਈ ਓਕੇ, ਬਾਏ।
ਬਾਏ।